ਜਾਂਦਾ ਹੈ ਤਾਂ ਕਿ ਇਸ ਦੀ ਜਾਨ ਬਚਾਈ ਜਾ ਸਕੇ। ਤਾਂ ਇਹਨਾਂ ਮਹਿਲਾਵਾਂ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਜੋ ਕੰਮ ਗੋਤਾਖੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕੰਮ ਇਹਨਾਂ ਬੀਬੀਆਂ ਦੇ ਵੱਲੋਂ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਹੰਦ ਨਹਿਰ ਦੇ ਵਿੱਚ ਇੱਕ ਵਿਅਕਤੀ ਡਿੱਗ ਜਾਂਦਾ ਹੈ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਹੁੰਦਾ ਹੈ। ਤੇ ਮੌਕੇ ਦੇ ਉੱਤੇ ਖੜੀਆਂ ਹੋਈਆਂ ਬੀਬੀਆਂ ਦੇ ਵੱਲੋਂ ਜਦੋਂ ਇਸ ਬਾਰੇ ਪਤਾ ਲੱਗਦਾ ਹੈ, ਤਾਂ ਇਸ ਵਿਅਕਤੀ ਦੀ ਜਾਨ ਬਚਾਉਣ ਦੀ ਖਾਤਰ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ, ਗੱਠਾਂ ਬੰਨ੍ਹ ਕੇ ਇੱਕ ਰੱਸੀ ਬਣਾ ਦਿੱਤੀ ਜਾਂਦੀ ਹੈ ਤਾਂ ਕਿ ਇਸ ਬੰਦੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਆਖਿਰਕਾਰ ਕਿਵੇਂ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਵਿਅਕਤੀ ਦੀ ਜਾਨ ਇਹਨਾਂ ਔਰਤਾਂ ਦੇ ਵੱਲੋਂ ਬਚਾਈ ਗਈ ਹੈ, ਉਹ ਵੀ ਕੋਈ ਰੱਸੀ ਨਾਲ ਨਹੀਂ, ਬਲਕਿ ਦੇਸੀ ਜੁਗਾੜ ਲਗਾਇਆ ਮਹਿਲਾਵਾਂ ਦੇ ਵੱਲੋਂ, ਜਿੱਦੇ ਵਿੱਚ ਉਹਨਾਂ ਦੇ ਵੱਲੋਂ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹੀਆਂ ਗਈਆਂ, ਚੁੰਨੀਆਂ ਲਾਹ ਕੇ ਉਹਨਾਂ ਦੀਆਂ ਗੱਠਾਂ ਬਣਾਈਆਂ ਗਈਆਂ, ਗੱਠ ਮਾਰ ਕੇ ਤੇ ਫਿਰ ਉਹ ਚੁੰਨੀਆਂ ਨਹਿਰ ਦੇ ਵਿੱਚ ਸੁੱਟੀਆਂ ਗਈਆਂ। ਜਿਵੇਂ ਹੀ ਇਹ ਚੁੰਨੀਆਂ ਦੀ ਬਣਾਈ ਹੋਈ ਰੱਸੀ ਨਹਿਰ ਦੇ ਵਿੱਚ ਸੁੱਟੀ ਜਾਂਦੀ ਹੈ, ਉਹ ਵਿਅਕਤੀ ਉਸ ਨੂੰ ਫੜ ਕੇ ਬਾਹਰ ਆ ਜਾਂਦਾ ਹੈ। ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਇੱਕ ਵਿਅਕਤੀ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਮੌਕੇ ਦੇ ਉੱਤੇ ਬੀਬੀਆਂ ਦਾ ਦਬੰਗ ਸਟਾਈਲ ਵੇਖਣ ਨੂੰ ਮਿਲਦਾ ਹੈ। ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ ਇੱਕ ਰੱਸੀ ਬਣਾ ਲਈ ਜਾਂਦੀ ਹੈ ਤੇ ਫਿਰ ਨਹਿਰ ਦੇ ਵਿੱਚ ਸੁੱਟ ਕੇ ਇਸ ਬੰਦੇ ਨੂੰ ਖਿੱਚਿਆ ਜਾਂਦਾ ਹੈ ਤਾਂ ਕਿ ਇਸ ਦੀ ਜਾਨ ਬਚਾਈ ਜਾ ਸਕੇ। ਤਾਂ ਇਹਨਾਂ ਮਹਿਲਾਵਾਂ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਜੋ ਕੰਮ ਗੋਤਾਖੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕੰਮ ਇਹਨਾਂ ਬੀਬੀਆਂ ਦੇ ਵੱਲੋਂ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਹੰਦ ਨਹਿਰ ਦੇ ਵਿੱਚ ਇੱਕ ਵਿਅਕਤੀ ਡਿੱਗ ਜਾਂਦਾ ਹੈ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਹੁੰਦਾ ਹੈ। ਤੇ ਮੌਕੇ ਦੇ ਉੱਤੇ ਖੜੀਆਂ ਹੋਈਆਂ ਬੀਬੀਆਂ ਦੇ ਵੱਲੋਂ ਜਦੋਂ ਇਸ ਬਾਰੇ ਪਤਾ ਲੱਗਦਾ ਹੈ, ਤਾਂ ਇਸ ਵਿਅਕਤੀ ਦੀ ਜਾਨ ਬਚਾਉਣ ਦੀ ਖਾਤਰ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ, ਗੱਠਾਂ ਬੰਨ੍ਹ ਕੇ ਇੱਕ ਰੱਸੀ ਬਣਾ ਦਿੱਤੀ ਜਾਂਦੀ ਹੈ ਤਾਂ ਕਿ ਇਸ ਬੰਦੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਆਖਿਰਕਾਰ ਕਿਵੇਂ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਵਿਅਕਤੀ ਦੀ ਜਾਨ ਇਹਨਾਂ ਔਰਤਾਂ ਦੇ ਵੱਲੋਂ ਬਚਾਈ ਗਈ ਹੈ, ਉਹ ਵੀ ਕੋਈ ਰੱਸੀ ਨਾਲ ਨਹੀਂ, ਬਲਕਿ ਦੇਸੀ ਜੁਗਾੜ ਲਗਾਇਆ ਮਹਿਲਾਵਾਂ ਦੇ ਵੱਲੋਂ, ਜਿੱਦੇ ਵਿੱਚ ਉਹਨਾਂ ਦੇ ਵੱਲੋਂ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹੀਆਂ ਗਈਆਂ, ਚੁੰਨੀਆਂ ਲਾਹ ਕੇ ਉਹਨਾਂ ਦੀਆਂ ਗੱਠਾਂ ਬਣਾਈਆਂ ਗਈਆਂ, ਗੱਠ ਮਾਰ ਕੇ ਤੇ ਫਿਰ ਉਹ ਚੁੰਨੀਆਂ ਨਹਿਰ ਦੇ ਵਿੱਚ ਸੁੱਟੀਆਂ ਗਈਆਂ। ਜਿਵੇਂ ਹੀ ਇਹ ਚੁੰਨੀਆਂ ਦੀ ਬਣਾਈ ਹੋਈ ਰੱਸੀ ਨਹਿਰ ਦੇ ਵਿੱਚ ਸੁੱਟੀ ਜਾਂਦੀ ਹੈ, ਉਹ ਵਿਅਕਤੀ ਉਸ ਨੂੰ ਫੜ ਕੇ ਬਾਹਰ ਆ ਜਾਂਦਾ ਹੈ।
ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਇੱਕ ਵਿਅਕਤੀ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਮੌਕੇ ਦੇ ਉੱਤੇ ਬੀਬੀਆਂ ਦਾ ਦਬੰਗ ਸਟਾਈਲ ਵੇਖਣ ਨੂੰ ਮਿਲਦਾ ਹੈ। ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ ਇੱਕ ਰੱਸੀ ਬਣਾ ਲਈ ਜਾਂਦੀ ਹੈ ਤੇ ਫਿਰ ਨਹਿਰ ਦੇ ਵਿੱਚ ਸੁੱਟ ਕੇ ਇਸ ਬੰਦੇ ਨੂੰ ਖਿੱਚਿਆ ਜਾਂਦਾ ਹੈ ਤਾਂ ਕਿ ਇਸ ਦੀ ਜਾਨ ਬਚਾਈ ਜਾ ਸਕੇ। ਤਾਂ ਇਹਨਾਂ ਮਹਿਲਾਵਾਂ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਜੋ ਕੰਮ ਗੋਤਾਖੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕੰਮ ਇਹਨਾਂ ਬੀਬੀਆਂ ਦੇ ਵੱਲੋਂ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਹੰਦ ਨਹਿਰ ਦੇ ਵਿੱਚ ਇੱਕ ਵਿਅਕਤੀ ਡਿੱਗ ਜਾਂਦਾ ਹੈ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਹੁੰਦਾ ਹੈ। ਤੇ ਮੌਕੇ ਦੇ ਉੱਤੇ ਖੜੀਆਂ ਹੋਈਆਂ ਬੀਬੀਆਂ ਦੇ ਵੱਲੋਂ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਇਸ ਵਿਅਕਤੀ ਦੀ ਜਾਨ ਬਚਾਉਣ ਦੀ ਖਾਤਰ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ, ਗੱਠਾਂ ਬੰਨ੍ਹ ਕੇ ਇੱਕ ਰੱਸੀ ਬਣਾ ਦਿੱਤੀ ਜਾਂਦੀ ਹੈ ਤਾਂ ਕਿ ਇਸ ਬੰਦੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਆਖਿਰਕਾਰ ਕਿਵੇਂ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਵਿਅਕਤੀ ਦੀ ਜਾਨ ਇਹਨਾਂ ਔਰਤਾਂ ਦੇ ਵੱਲੋਂ ਬਚਾਈ ਗਈ ਹੈ, ਉਹ ਵੀ ਕੋਈ ਰੱਸੀ ਨਾਲ ਨਹੀਂ ਬਲਕਿ ਦੇਸੀ ਜੁਗਾੜ ਲਗਾਇਆ ਮਹਿਲਾਵਾਂ ਦੇ ਵੱਲੋਂ, ਜਿੱਦੇ ਵਿੱਚ ਉਹਨਾਂ ਦੇ ਵੱਲੋਂ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹੀਆਂ ਗਈਆਂ, ਚੁੰਨੀਆਂ ਲਾਹ ਕੇ ਉਹਨਾਂ ਦੀਆਂ ਗੱਠਾਂ ਬਣਾਈਆਂ ਗਈਆਂ, ਗੱਠ ਮਾਰ ਕੇ ਤੇ ਫਿਰ ਉਹ ਚੁੰਨੀਆਂ ਨਹਿਰ ਦੇ ਵਿੱਚ ਸੁੱਟੀਆਂ ਗਈਆਂ। ਜਿਵੇਂ ਹੀ ਇਹ ਚੁੰਨੀਆਂ ਦੀ ਬਣਾਈ ਹੋਈ ਰੱਸੀ ਨਹਿਰ ਦੇ ਵਿੱਚ ਸੁੱਟੀ ਜਾਂਦੀ ਹੈ, ਉਹ ਵਿਅਕਤੀ ਉਸ ਨੂੰ ਫੜ ਕੇ ਬਾਹਰ ਆ ਜਾਂਦਾ ਹੈ। ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਇੱਕ ਵਿਅਕਤੀ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਮੌਕੇ ਦੇ ਉੱਤੇ ਬੀਬੀਆਂ ਦਾ ਦਬੰਗ ਸਟਾਈਲ ਵੇਖਣ ਨੂੰ ਮਿਲਦਾ ਹੈ। ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ ਇੱਕ ਰੱਸੀ ਬਣਾ ਲਈ ਜਾਂਦੀ ਹੈ ਤੇ ਫਿਰ ਨਹਿਰ ਦੇ ਵਿੱਚ ਸੁੱਟ ਕੇ ਇਸ ਬੰਦੇ ਨੂੰ ਖਿੱਚਿਆ ਜਾਂਦਾ ਹੈ ਤਾਂ ਕਿ ਇਸ ਦੀ ਜਾਨ ਬਚਾਈ ਜਾ ਸਕੇ। ਤਾਂ ਇਹਨਾਂ ਮਹਿਲਾਵਾਂ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਜੋ ਕੰਮ ਗੋਤਾਖੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕੰਮ ਇਹਨਾਂ ਬੀਬੀਆਂ ਦੇ ਵੱਲੋਂ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਹੰਦ ਨਹਿਰ ਦੇ ਵਿੱਚ ਇੱਕ ਵਿਅਕਤੀ ਡਿੱਗ ਜਾਂਦਾ ਹੈ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਹੁੰਦਾ ਹੈ। ਤੇ ਮੌਕੇ ਦੇ ਉੱਤੇ ਖੜੀਆਂ ਹੋਈਆਂ ਬੀਬੀਆਂ ਦੇ ਵੱਲੋਂ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਇਸ ਵਿਅਕਤੀ ਦੀ ਜਾਨ ਬਚਾਉਣ ਦੀ ਖਾਤਰ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ, ਗੱਠਾਂ ਬੰਨ੍ਹ ਕੇ ਇੱਕ ਰੱਸੀ ਬਣਾ ਦਿੱਤੀ ਜਾਂਦੀ ਹੈ ਤਾਂ ਕਿ ਇਸ ਬੰਦੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਆਖਿਰਕਾਰ ਕਿਵੇਂ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਵਿਅਕਤੀ ਦੀ ਜਾਨ ਇਹਨਾਂ ਔਰਤਾਂ ਦੇ ਵੱਲੋਂ ਬਚਾਈ ਗਈ ਹੈ, ਉਹ ਵੀ ਕੋਈ ਰੱਸੀ ਨਾਲ ਨਹੀਂ ਬਲਕਿ ਦੇਸੀ ਜੁਗਾੜ ਲਗਾਇਆ ਮਹਿਲਾਵਾਂ ਦੇ ਵੱਲੋਂ, ਜਿੱਦੇ ਵਿੱਚ ਉਹਨਾਂ ਦੇ ਵੱਲੋਂ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹੀਆਂ ਗਈਆਂ, ਚੁੰਨੀਆਂ ਲਾਹ ਕੇ ਉਹਨਾਂ ਦੀਆਂ ਗੱਠਾਂ ਬਣਾਈਆਂ ਗਈਆਂ, ਗੱਠ ਮਾਰ ਕੇ ਤੇ ਫਿਰ ਉਹ ਚੁੰਨੀਆਂ ਨਹਿਰ ਦੇ ਵਿੱਚ ਸੁੱਟੀਆਂ ਗਈਆਂ। ਜਿਵੇਂ ਹੀ ਇਹ ਚੁੰਨੀਆਂ ਦੀ ਬਣਾਈ ਹੋਈ ਰੱਸੀ ਨਹਿਰ ਦੇ ਵਿੱਚ ਸੁੱਟੀ ਜਾਂਦੀ ਹੈ, ਉਹ ਵਿਅਕਤੀ ਉਸ ਨੂੰ ਫੜ ਕੇ ਬਾਹਰ ਆ ਜਾਂਦਾ ਹੈ। ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਇੱਕ ਵਿਅਕਤੀ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਮੌਕੇ ਦੇ ਉੱਤੇ ਬੀਬੀਆਂ ਦਾ ਦਬੰਗ ਸਟਾਈਲ ਵੇਖਣ ਨੂੰ ਮਿਲਦਾ ਹੈ। ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ ਇੱਕ ਰੱਸੀ ਬਣਾ ਲਈ ਜਾਂਦੀ ਹੈ ਤੇ ਫਿਰ ਨਹਿਰ ਦੇ ਵਿੱਚ ਸੁੱਟ ਕੇ ਇਸ ਬੰਦੇ ਨੂੰ ਖਿੱਚਿਆ ਜਾਂਦਾ ਹੈ ਤਾਂ ਕਿ ਇਸ ਦੀ ਜਾਨ ਬਚਾਈ ਜਾ ਸਕੇ। ਤਾਂ ਇਹਨਾਂ ਮਹਿਲਾਵਾਂ ਦੀ ਤਾਰੀਫ ਕਰਨੀ ਬਣਦੀ ਹੈ ਕਿਉਂਕਿ ਜੋ ਕੰਮ ਗੋਤਾਖੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕੰਮ ਇਹਨਾਂ ਬੀਬੀਆਂ ਦੇ ਵੱਲੋਂ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਹੰਦ ਨਹਿਰ ਦੇ ਵਿੱਚ ਇੱਕ ਵਿਅਕਤੀ ਡਿੱਗ ਜਾਂਦਾ ਹੈ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਹੁੰਦਾ ਹੈ। ਤੇ ਮੌਕੇ ਦੇ ਉੱਤੇ ਖੜੀਆਂ ਹੋਈਆਂ ਬੀਬੀਆਂ ਦੇ ਵੱਲੋਂ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਇਸ ਵਿਅਕਤੀ ਦੀ ਜਾਨ ਬਚਾਉਣ ਦੀ ਖਾਤਰ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ ਗੱਠਾਂ ਬੰਨ੍ਹ ਕੇ ਇੱਕ ਰੱਸੀ ਬਣਾ ਦਿੱਤੀ ਜਾਂਦੀ ਹੈ ਤਾਂ ਕਿ ਇਸ ਬੰਦੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਆਖਿਰਕਾਰ ਕਿਵੇਂ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਵਿਅਕਤੀ ਦੀ ਜਾਨ ਇਹਨਾਂ ਔਰਤਾਂ ਦੇ ਵੱਲੋਂ ਬਚਾਈ ਗਈ ਹੈ, ਉਹ ਵੀ ਕੋਈ ਰੱਸੀ ਨਾਲ ਨਹੀਂ ਬਲਕਿ ਦੇਸੀ ਜੁਗਾੜ ਲਗਾਇਆ ਮਹਿਲਾਵਾਂ ਦੇ ਵੱਲੋਂ, ਜਿੱਦੇ ਵਿੱਚ ਉਹਨਾਂ ਦੇ ਵੱਲੋਂ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹੀਆਂ ਗਈਆਂ, ਚੁੰਨੀਆਂ ਲਾਹ ਕੇ ਉਹਨਾਂ ਦੀਆਂ ਗੱਠਾਂ ਬਣਾਈਆਂ ਗਈਆਂ, ਗੱਠ ਮਾਰ ਕੇ ਤੇ ਫਿਰ ਉਹ ਚੁੰਨੀਆਂ ਨਹਿਰ ਦੇ ਵਿੱਚ ਸੁੱਟੀਆਂ ਗਈਆਂ। ਜਿਵੇਂ ਹੀ ਇਹ ਚੁੰਨੀਆਂ ਦੀ ਬਣਾਈ ਹੋਈ ਰੱਸੀ ਨਹਿਰ ਦੇ ਵਿੱਚ ਸੁੱਟੀ ਜਾਂਦੀ ਹੈ, ਉਹ ਵਿਅਕਤੀ ਉਸ ਨੂੰ ਫੜ ਕੇ ਬਾਹਰ ਆ ਜਾਂਦਾ ਹੈ। ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਇੱਕ ਵਿਅਕਤੀ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਮੌਕੇ ਦੇ ਉੱਤੇ ਬੀਬੀਆਂ ਦਾ ਦਬੰਗ ਸਟਾਈਲ ਵੇਖਣ ਨੂੰ ਮਿਲਦਾ ਹੈ। ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ ਇੱਕ ਰੱਸੀ ਬਣਾ ਲਈ ਜਾਂਦੀ ਹੈ ਤੇ ਫਿਰ ਨਹਿਰ ਦੇ ਵਿੱਚ ਸੁੱਟ ਕੇ ਇਸ ਬੰਦੇ ਨੂੰ ਖਿੱਚਿਆ ਜਾਂਦਾ ਹੈ ਤਾਂ ਕਿ ਇਸ ਦੀ ਜਾਨ ਬਚਾਈ ਜਾ ਸਕੇ। ਤਾਂ ਇਹਨਾਂ ਮਹਿਲਾਵਾਂ ਦੀ ਤਾਰੀਫ ਕਰਨੀ ਬਣਦੀ ਹੈ ਕਿਉਂਕਿ ਜੋ ਕੰਮ ਗੋਤਾਖੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕੰਮ ਇਹਨਾਂ ਬੀਬੀਆਂ ਦੇ ਵੱਲੋਂ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਹੰਦ ਨਹਿਰ ਦੇ ਵਿੱਚ ਇੱਕ ਵਿਅਕਤੀ ਡਿੱਗ ਜਾਂਦਾ ਹੈ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਹੁੰਦਾ ਹੈ। ਤੇ ਮੌਕੇ ਦੇ ਉੱਤੇ ਖੜੀਆਂ ਹੋਈਆਂ ਬੀਬੀਆਂ ਦੇ ਵੱਲੋਂ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਇਸ ਵਿਅਕਤੀ ਦੀ ਜਾਨ ਬਚਾਉਣ ਦੀ ਖਾਤਰ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ, ਗੱਠਾਂ ਬੰਨ੍ਹ ਕੇ ਇੱਕ ਰੱਸੀ ਬਣਾ ਦਿੱਤੀ ਜਾਂਦੀ ਹੈ ਤਾਂ ਕਿ ਇਸ ਬੰਦੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਆਖਿਰਕਾਰ ਕਿਵੇਂ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਵਿਅਕਤੀ ਦੀ ਜਾਨ ਇਹਨਾਂ ਔਰਤਾਂ ਦੇ ਵੱਲੋਂ ਬਚਾਈ ਗਈ ਹੈ, ਉਹ ਵੀ ਕੋਈ ਰੱਸੀ ਨਾਲ ਨਹੀਂ ਬਲਕਿ ਦੇਸੀ ਜੁਗਾੜ ਲਗਾਇਆ ਮਹਿਲਾਵਾਂ ਦੇ ਵੱਲੋਂ, ਜਿੱਦੇ ਵਿੱਚ ਉਹਨਾਂ ਦੇ ਵੱਲੋਂ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹੀਆਂ ਗਈਆਂ, ਚੁੰਨੀਆਂ ਲਾਹ ਕੇ ਉਹਨਾਂ ਦੀਆਂ ਗੱਠਾਂ ਬਣਾਈਆਂ ਗਈਆਂ, ਗੱਠ ਮਾਰ ਕੇ ਤੇ ਫਿਰ ਉਹ ਚੁੰਨੀਆਂ ਨਹਿਰ ਦੇ ਵਿੱਚ ਸੁੱਟੀਆਂ ਗਈਆਂ। ਜਿਵੇਂ ਹੀ ਇਹ ਚੁੰਨੀਆਂ ਦੀ ਬਣਾਈ ਹੋਈ ਰੱਸੀ ਨਹਿਰ ਦੇ ਵਿੱਚ ਸੁੱਟੀ ਜਾਂਦੀ ਹੈ, ਉਹ ਵਿਅਕਤੀ ਉਸ ਨੂੰ ਫੜ ਕੇ ਬਾਹਰ ਆ ਜਾਂਦਾ ਹੈ। ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਇੱਕ ਵਿਅਕਤੀ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਮੌਕੇ ਦੇ ਉੱਤੇ ਬੀਬੀਆਂ ਦਾ ਦਬੰਗ ਸਟਾਈਲ ਵੇਖਣ ਨੂੰ ਮਿਲਦਾ ਹੈ। ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ ਇੱਕ ਰੱਸੀ ਬਣਾ ਲਈ ਜਾਂਦੀ ਹੈ ਤੇ ਫਿਰ ਨਹਿਰ ਦੇ ਵਿੱਚ ਸੁੱਟ ਕੇ ਇਸ ਬੰਦੇ ਨੂੰ ਖਿੱਚਿਆ ਜਾਂਦਾ ਹੈ ਤਾਂ ਕਿ ਇਸ ਦੀ ਜਾਨ ਬਚਾਈ ਜਾ ਸਕੇ। ਤਾਂ ਇਹਨਾਂ ਮਹਿਲਾਵਾਂ ਦੀ ਤਾਰੀਫ ਕਰਨੀ ਬਣਦੀ ਹੈ ਕਿਉਂਕਿ ਜੋ ਕੰਮ ਗੋਤਾਖੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕੰਮ ਇਹਨਾਂ ਬੀਬੀਆਂ ਦੇ ਵੱਲੋਂ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਹੰਦ ਨਹਿਰ ਦੇ ਵਿੱਚ ਇੱਕ ਵਿਅਕਤੀ ਡਿੱਗ ਜਾਂਦਾ ਹੈ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਹੁੰਦਾ ਹੈ। ਤੇ ਮੌਕੇ ਦੇ ਉੱਤੇ ਖੜੀਆਂ ਹੋਈਆਂ ਬੀਬੀਆਂ ਦੇ ਵੱਲੋਂ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਇਸ ਵਿਅਕਤੀ ਦੀ ਜਾਨ ਬਚਾਉਣ ਦੀ ਖਾਤਰ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ, ਗੱਠਾਂ ਬੰਨ੍ਹ ਕੇ ਇੱਕ ਰੱਸੀ ਬਣਾ ਦਿੱਤੀ ਜਾਂਦੀ ਹੈ ਤਾਂ ਕਿ ਇਸ ਬੰਦੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਆਖਿਰਕਾਰ ਕਿਵੇਂ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਵਿਅਕਤੀ ਦੀ ਜਾਨ ਇਹਨਾਂ ਔਰਤਾਂ ਦੇ ਵੱਲੋਂ ਬਚਾਈ ਗਈ ਹੈ, ਉਹ ਵੀ ਕੋਈ ਰੱਸੀ ਨਾਲ ਨਹੀਂ ਬਲਕਿ ਦੇਸੀ ਜੁਗਾੜ ਲਗਾਇਆ ਮਹਿਲਾਵਾਂ ਦੇ ਵੱਲੋਂ, ਜਿੱਦੇ ਵਿੱਚ ਉਹਨਾਂ ਦੇ ਵੱਲੋਂ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹੀਆਂ ਗਈਆਂ, ਚੁੰਨੀਆਂ ਲਾਹ ਕੇ ਉਹਨਾਂ ਦੀਆਂ ਗੱਠਾਂ ਬਣਾਈਆਂ ਗਈਆਂ, ਗੱਠ ਮਾਰ ਕੇ ਤੇ ਫਿਰ ਉਹ ਚੁੰਨੀਆਂ ਨਹਿਰ ਦੇ ਵਿੱਚ ਸੁੱਟੀਆਂ ਗਈਆਂ। ਜਿਵੇਂ ਹੀ ਇਹ ਚੁੰਨੀਆਂ ਦੀ ਬਣਾਈ ਹੋਈ ਰੱਸੀ ਨਹਿਰ ਦੇ ਵਿੱਚ ਸੁੱਟੀ ਜਾਂਦੀ ਹੈ, ਉਹ ਵਿਅਕਤੀ ਉਸ ਨੂੰ ਫੜ ਕੇ ਬਾਹਰ ਆ ਜਾਂਦਾ ਹੈ। ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਇੱਕ ਵਿਅਕਤੀ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਮੌਕੇ ਦੇ ਉੱਤੇ ਬੀਬੀਆਂ ਦਾ ਦਬੰਗ ਸਟਾਈਲ ਵੇਖਣ ਨੂੰ ਮਿਲਦਾ ਹੈ। ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ ਇੱਕ ਰੱਸੀ ਬਣਾ ਲਈ ਜਾਂਦੀ ਹੈ ਤੇ ਫਿਰ ਨਹਿਰ ਦੇ ਵਿੱਚ ਸੁੱਟ ਕੇ ਇਸ ਬੰਦੇ ਨੂੰ ਖਿੱਚਿਆ ਜਾਂਦਾ ਹੈ ਤਾਂ ਕਿ ਇਸ ਦੀ ਜਾਨ ਬਚਾਈ ਜਾ ਸਕੇ। ਤਾਂ ਇਹਨਾਂ ਮਹਿਲਾਵਾਂ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਜੋ ਕੰਮ ਗੋਤਾਖੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕੰਮ ਇਹਨਾਂ ਬੀਬੀਆਂ ਦੇ ਵੱਲੋਂ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਹੰਦ ਨਹਿਰ ਦੇ ਵਿੱਚ ਇੱਕ ਵਿਅਕਤੀ ਡਿੱਗ ਜਾਂਦਾ ਹੈ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਹੁੰਦਾ ਹੈ। ਤੇ ਮੌਕੇ ਦੇ ਉੱਤੇ ਖੜੀਆਂ ਹੋਈਆਂ ਬੀਬੀਆਂ ਦੇ ਵੱਲੋਂ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਇਸ ਵਿਅਕਤੀ ਦੀ ਜਾਨ ਬਚਾਉਣ ਦੀ ਖਾਤਰ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ, ਗੱਠਾਂ ਬੰਨ੍ਹ ਕੇ ਇੱਕ ਰੱਸੀ ਬਣਾ ਦਿੱਤੀ ਜਾਂਦੀ ਹੈ ਤਾਂ ਕਿ ਇਸ ਬੰਦੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਆਖਿਰਕਾਰ ਕਿਵੇਂ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਵਿਅਕਤੀ ਦੀ ਜਾਨ ਇਹਨਾਂ ਔਰਤਾਂ ਦੇ ਵੱਲੋਂ ਬਚਾਈ ਗਈ ਹੈ, ਉਹ ਵੀ ਕੋਈ ਰੱਸੀ ਨਾਲ ਨਹੀਂ ਬਲਕਿ ਦੇਸੀ ਜੁਗਾੜ ਲਗਾਇਆ ਮਹਿਲਾਵਾਂ ਦੇ ਵੱਲੋਂ, ਜਿੱਦੇ ਵਿੱਚ ਉਹਨਾਂ ਦੇ ਵੱਲੋਂ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹੀਆਂ ਗਈਆਂ, ਚੁੰਨੀਆਂ ਲਾਹ ਕੇ ਉਹਨਾਂ ਦੀਆਂ ਗੱਠਾਂ ਬਣਾਈਆਂ ਗਈਆਂ, ਗੱਠ ਮਾਰ ਕੇ ਤੇ ਫਿਰ ਉਹ ਚੁੰਨੀਆਂ ਨਹਿਰ ਦੇ ਵਿੱਚ ਸੁੱਟੀਆਂ ਗਈਆਂ। ਜਿਵੇਂ ਹੀ ਇਹ ਚੁੰਨੀਆਂ ਦੀ ਬਣਾਈ ਹੋਈ ਰੱਸੀ ਨਹਿਰ ਦੇ ਵਿੱਚ ਸੁੱਟੀ ਜਾਂਦੀ ਹੈ, ਉਹ ਵਿਅਕਤੀ ਉਸ ਨੂੰ ਫੜ ਕੇ ਬਾਹਰ ਆ ਜਾਂਦਾ ਹੈ। ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਇੱਕ ਵਿਅਕਤੀ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ। ਮੌਕੇ ਦੇ ਉੱਤੇ ਬੀਬੀਆਂ ਦਾ ਦਬੰਗ ਸਟਾਈਲ ਵੇਖਣ ਨੂੰ ਮਿਲਦਾ ਹੈ। ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ ਇੱਕ ਰੱਸੀ ਬਣਾ ਲਈ ਜਾਂਦੀ ਹੈ ਤੇ ਫਿਰ ਨਹਿਰ ਦੇ ਵਿੱਚ ਸੁੱਟ ਕੇ ਇਸ ਬੰਦੇ ਨੂੰ ਖਿੱਚਿਆ ਜਾਂਦਾ ਹੈ ਤਾਂ ਕਿ ਇਸ ਦੀ ਜਾਨ ਬਚਾਈ ਜਾ ਸਕੇ। ਤਾਂ ਇਹਨਾਂ ਮਹਿਲਾਵਾਂ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਜੋ ਕੰਮ ਗੋਤਾਖੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕੰਮ ਇਹਨਾਂ ਬੀਬੀਆਂ ਦੇ ਵੱਲੋਂ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਹੰਦ ਨਹਿਰ ਦੇ ਵਿੱਚ ਇੱਕ ਵਿਅਕਤੀ ਡਿੱਗ ਜਾਂਦਾ ਹੈ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਹੁੰਦਾ ਹੈ। ਤੇ ਮੌਕੇ ਦੇ ਉੱਤੇ ਖੜੀਆਂ ਹੋਈਆਂ ਬੀਬੀਆਂ ਦੇ ਵੱਲੋਂ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਇਸ ਵਿਅਕਤੀ ਦੀ ਜਾਨ ਬਚਾਉਣ ਦੀ ਖਾਤਰ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹ ਕੇ, ਗੱਠਾਂ ਬੰਨ੍ਹ ਕੇ ਇੱਕ ਰੱਸੀ ਬਣਾ ਦਿੱਤੀ ਜਾਂਦੀ ਹੈ ਤਾਂ ਕਿ ਇਸ ਬੰਦੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਆਖਿਰਕਾਰ ਕਿਵੇਂ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਵਿਅਕਤੀ ਦੀ ਜਾਨ ਇਹਨਾਂ ਔਰਤਾਂ ਦੇ ਵੱਲੋਂ ਬਚਾਈ ਗਈ ਹੈ, ਉਹ ਵੀ ਕੋਈ ਰੱਸੀ ਨਾਲ ਨਹੀਂ ਬਲਕਿ ਦੇਸੀ ਜੁਗਾੜ ਲਗਾਇਆ ਮਹਿਲਾਵਾਂ ਦੇ ਵੱਲੋਂ, ਜਿੱਦੇ ਵਿੱਚ ਉਹਨਾਂ ਦੇ ਵੱਲੋਂ ਆਪੋ ਆਪਣੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਈਆਂ ਗਈਆਂ। ਚੁੰਨੀਆਂ ਲਾ ਕੇ ਉਹਨਾਂ ਦੀਆਂ ਗੱਠਾਂ ਬਣਾਈਆਂ ਗਈਆਂ, ਗੱਠ ਮਾਰ ਕੇ ਤੇ ਫਿਰ ਉਹ ਚੁੰਨੀਆਂ ਨਹਿਰ ਦੇ ਵਿੱਚ ਸੁੱਟੀਆਂ ਗਈਆਂ। ਜਿਵੇਂ ਹੀ ਇਹ ਚੁੰਨੀਆਂ ਦੀ ਬਣਾਈ ਹੋਈ ਰੱਸੀ ਨਹਿਰ ਦੇ ਵਿੱਚ ਸੁੱਟੀ ਜਾਂਦੀ।